ਜਾ ਪੁੱਤ ਬੈੱਡ ਤੇ ਸੁੱਤਾ ਈ ਉਹ, ਜਾ ਇਹਨੂੰ ਠਾਲ ਲਿਆ। ਆਂਦਾ ਮੰਮੀ ਕਿਤੇ ਮੈਨੂੰ ਲੱਭਦਾ ਨੀ ਓ, ਪਤਾ ਨੀ ਕਿੱਥੇ ਡੱਕ ਲਿਆ ਉਹਨਾਂ। ਆਂਦਾ ਮੈਂ ਰੋਜ਼ ਲੱਭਣ ਜਾਣਾ, ਤੂੰ ਆਨੀ ਆਵਾਜ਼ਾਂ ਆਉਂਦੀਆਂ ਨੇ। ਮੈਂ ਕਿਹਾ ਨਹੀਂ ਉੱਥੇ ਹੀ ਉਹ, ਉੱਥੇ ਮੇਰੇ ਰੋਜ਼ ਕੰਨਾਂ 'ਚ ਆਵਾਜ਼ਾਂ ਆਉਂਦੀਆਂ ਨੇ, ਮੈਂ ਰੋਜ਼ ਆਵਾਜ਼ਾਂ ਮਾਰਨੀ, ਗਗਨ ਗਗਨ ਤੈਨੂੰ ਮੰਨਾ ਲੱਭਣ ਡਿਆ ਈ। ਆਂਦਾ ਮੰਮੀ ਮੈਂ ਇੱਥੇ ਹੀ ਆ, ਮੰਮੀ ਮੈਂ ਇੱਥੇ ਹੀ ਆ, ਮੈਂ ਇੱਥੇ ਰਹਿਣਾ ਵਾਂ, ਮੈਂ ਮੰਨੇ ਨਾਲ ਆਊਂ ਘਰ ਨੂੰ, ਮੰਨੇ ਨਾਲ ਘਰ ਨੂੰ ਆਊਂ, ਮੰਨੇ ਨਾਲ ਘਰ ਨਹੀਂ ਆਇਆ। ਮੰਨਾ ਵਿਚਾਰਾ ਲੱਭਦਾ ਰਿਹਾ, ਮੰਨਾ ਪਿੱਛੇ ਆਉਣ ਡਿਆ ਵਾ, ਇਹ ਅੱਗੇ ਏਦਾਂ ਹੀ ਆ ਗਿਆ ਵਾ।
ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਕੋਟਲੀ ਸੂਰਤ ਮੱਲੀ, ਜਿੱਥੋਂ ਦਾ ਗਗਨਦੀਪ ਸਿੰਘ ਨੌਜਵਾਨ ਜਿਹੜਾ ਪਹਿਲਵਾਨ ਸੀ ਔਰ ਉਹ ਵਿਦੇਸ਼ ਦੇ ਵਿੱਚ ਟਰਾਲੇ ਦੀ ਜੋਬ ਕਰਦਾ ਹੈ, ਪਰ ਤਕਰੀਬਨ ਅਜੇ ਇੱਕ ਸਾਲ ਤੇ ਦੋ ਕੁ ਮਹੀਨੇ ਹੋਏ ਨੇ ਤੇ ਉਹਦੇ ਘਰ ਖਬਰ ਪਹੁੰਚ ਜਾਂਦੀ ਹੈ ਕਿ ਉਹਦੀ ਮੌਤ ਹੋ ਚੁੱਕੀ ਹੈ। ਉਸ ਮੌਤ ਤੋਂ ਬਾਅਦ ਘਰ ਦੇ ਵਿੱਚ ਸੰਨਾਟਾ ਛਾ ਜਾਂਦਾ, ਇਲਾਕੇ ਦੇ ਵਿੱਚ ਸੋਗ ਦੀ ਲਹਿਰ ਚਲੀ ਜਾਂਦੀ ਹੈ। ਪਰ ਹੁਣ ਸਵਾਲ ਇਹ ਖੜਾ ਹੁੰਦਾ ਸੀ ਕਿ ਮੌਤ ਤੋਂ ਬਾਅਦ ਅਗਲਾ ਸਟੈਪ ਹੈ ਕਿ ਉਹ ਵਾਪਸ ਕਿਵੇਂ ਆਏਗਾ। ਵਾਪਸ ਲਿਆਉਣ ਵਾਸਤੇ ਸਭ ਤੋਂ ਪਹਿਲਾਂ ਸੁਖਜਿੰਦਰ ਸਿੰਘ ਰੰਧਾਵਾ ਐਮਪੀ ਗੁਰਦਾਸਪੁਰ, ਸੋ ਇਸ ਪਰਿਵਾਰ ਨੇ ਮੋਤਬਰਾਂ ਨੂੰ ਲੈ ਕੇ ਤੇ ਉਹਨਾਂ ਨਾਲ ਸੰਪਰਕ ਕੀਤਾ। ਜਦੋਂ ਮੋਤਬਰਾਂ ਦੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਜੀ ਨਾਲ ਗੱਲਬਾਤ ਹੁੰਦੀ ਹੈ ਤਾਂ ਉਹ ਸਰਕਾਰੀ ਪ੍ਰਕਿਰਿਆ ਦੱਸਦੇ ਨੇ, ਕਾਨੂੰਨੀ ਪ੍ਰਕਿਰਿਆ ਦੱਸਦੇ ਨੇ, ਜਿਹਦੇ 'ਚ ਸਮਾਂ ਕਿੰਨਾ ਕੁ ਲੱਗਦਾ, ਪਰ ਨਾਲ ਹੀ ਉਹ ਹੌਸਲਾ ਦਿੰਦੇ ਨੇ ਕਿ ਸਾਡੇ ਇੱਕ ਮਿੱਤਰ ਨੇ ਜੋਗਿੰਦਰ ਸਿੰਘ ਸਲਾਰੀਆ, ਪੀਸੀਟੀ ਹਿਊਮੈਨਿਟੀ ਦੇ ਉਹ ਫਾਊਂਡਰ ਨੇ, ਸੋ ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਤੋਂ ਸੁਖਜਿੰਦਰ ਸਿੰਘ ਰੰਧਾਵਾ ਨੇ ਜੋਗਿੰਦਰ ਸਿੰਘ ਸਲਾਰੀਆ ਦੇ ਨਾਲ ਇਸ ਮਸਲੇ ਤੇ ਗੱਲਬਾਤ ਕੀਤੀ। ਉਹਨਾਂ ਵੱਲੋਂ ਹਾਂ ਪੱਖੀ ਹੁੰਗਾਰਾ ਮਿਲਣ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਨੇ ਪੂਰਾ ਭਰੋਸਾ ਦਿੱਤਾ ਇਸ ਪਰਿਵਾਰ ਨੂੰ ਕਿ ਹੁਣ ਤੁਹਾਡੇ ਬੇਟਾ ਜਿਹੜਾ ਉਹਦੀ ਡੈੱਡ ਬੋਡੀ ਚੰਦ ਕੁ ਦਿਨਾਂ 'ਚ ਹੀ ਆ ਜਾਏਗੀ, ਹੁਣ ਕੋਈ ਮਹੀਨਿਆਂ ਪ੍ਰਤੀ ਤੁਹਾਨੂੰ ਇੰਤਜ਼ਾਰ ਕਰਨ ਦੀ ਲੋੜ ਨਹੀਂ ਪਏਗੀ। ਜੋਗਿੰਦਰ ਸਿੰਘ ਸਲਾਰੀਆ ਜਿਹੜੇ ਪਹਿਲਾਂ ਵੀ ਉਹਨਾਂ ਦੀ ਇਹ ਸੰਸਥਾ ਜਿਹੜੀ ਹਮੇਸ਼ਾ ਹੀ ਦੀਨ ਦੁਖੀਆਂ ਤੇ ਸਮੁੱਚੀ ਮਨੁੱਖਤਾ ਦੇ ਲਈ ਕੰਮ ਕਰਦੀ ਹੈ, ਇਕੱਲੇ ਭਾਰਤ 'ਚ ਹੀ ਨਹੀਂ ਪਾਕਿਸਤਾਨ ਤੇ ਹੋਰ ਮੁਲਕਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਦੁੱਖ ਦਰਦ ਵੰਡਾਉਣੀਆਂ ਮਲਮ ਲਾਉਂਦੀ ਹੈ। ਸੋ ਇਹਨਾਂ ਦੇ ਬੇਟੇ ਨੂੰ ਆਪਣੇ ਉਹਨਾਂ ਨੇ ਸਾਰੇ ਖਰਚੇ ਤੇ, ਨਹੀਂ ਕਿ ਇਸ ਪਰਿਵਾਰ ਦੀ ਕਿਤੇ ਚਵਾਨੀ ਵੀ ਲੱਗੀ ਹੋਵੇ, ਚਾਹੇ ਉੱਥੇ ਸਾਊਦੀ ਦੇ ਵਿੱਚ ਹੈ ਤੇ ਚਾਹੇ ਅੱਜ ਘਰ ਆਉਣ ਤੱਕ ਹੈ। ਸੋ ਉਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਸਾਰੀ ਸੇਵਾ ਆਪ ਚੁੱਕੀ ਤੇ ਸੇਵਾ ਚੁੱਕਣ ਤੋਂ ਬਾਅਦ ਅੱਜ ਗਗਨਦੀਪ ਇਹਨਾਂ ਪਰਿਵਾਰ ਦੇ ਹਵਾਲੇ ਜਿਹੜਾ ਉਹਨਾਂ ਨੇ ਕਰ ਦਿੱਤਾ। ਹੁਣ ਅੰਤਮ ਰਸਮਾਂ ਉਹਦੀ ਇਸ ਮਾਤਰ ਭੂਮੀ ਤੇ ਜਨਮ ਮਿੱਟੀ ਤੇ ਆਪਣੀ ਮਾਂ ਦੀ ਕੋਖ 'ਚ ਜੋ ਉਹਨਾਂ ਦੇ ਮਾਪਿਆਂ ਦਾ ਸੁਪਨਾ ਸੀ ਕਿ ਆਖਰੀ ਅੰਤਮ ਦਰਸ਼ਨ ਤੇ ਕਰ ਲਈਏ, ਸੋ ਉਹਨਾਂ ਦਰਸ਼ਨਾਂ ਦੇ ਲਈ ਇਸ ਵੇਲੇ ਗਗਨਦੀਪ ਡੱਬੇ 'ਚ ਬੰਦ ਹੋ ਕੇ ਇੱਥੇ ਪਹੁੰਚ ਚੁੱਕਾ ਹੈ। ਸਰਪੰਚ ਸਾਹਿਬ ਨੇ ਸਾਡੇ ਨਾਲ ਕੋਟਲੀ ਸੂਰਤਮੱਲੀ ਤੋਂ ਸਰਪੰਚ ਸਾਹਿਬ। ਸਰਪੰਚ ਸਾਹਿਬ, ਇਹ ਸਾਰੇ ਮਾਮਲੇ ਨੂੰ ਜਿਵੇਂ ਮੈਂ ਦੱਸਿਆ ਹੈ, ਇਹਦੇ 'ਚ ਕੀ ਸੱਚਾਈ ਹੈ?
ਵੇਖੋ ਜੀ, ਪਹਿਲਾਂ ਤੇ ਮੁੰਡਾ ਹਲੇ ਦੋ ਤਿੰਨ ਮਹੀਨੇ ਪਹਿਲਾਂ ਹੀ ਗੱਲ ਹੋਈ ਉਹਦੇ ਫਾਦਰ ਸਾਹਿਬ ਨਾਲ ਤੇ ਬੜੇ ਖੁਸ਼ ਆਂਦੇ ਵੀ ਮਤਲਬ ਭਲਵਾਨ ਸਾਡਾ ਵੀ ਮਤਲਬ ਬਾਹਰ ਵਧੀਆ ਟਰਾਲਾ ਚਲਾਉਣ ਲੱਗ ਪਿਆ।
ਤੇ ਬਾਅਦ ਚੋਂ ਇੱਕਦਮ ਦੱਸਿਆ ਵੀ ਉਹਦੇ ਪੀੜ ਹੋਈ ਹੈ ਤੇ ਡੈਥ ਹੋ ਗਈ। ਅਸੀਂ ਇੱਥੇ ਆਏ ਆ, ਫਿਰ ਦੇਖੋ ਮੌਤ ਤੇ ਹੋ ਗਈ ਆ, ਫਿਰ ਪਰਿਵਾਰ ਨੂੰ ਇਹ ਸਤਾਉਂਦਾ ਵੀ ਸਾਡਾ ਬੱਚਾ ਵਿਦੇਸ਼ ਚ ਗਿਆ, ਆਪਾਂ ਮੰਗਾਉਣਾ ਕਿੱਦਾਂ। ਅਸੀਂ ਸਾਰੇ ਨਾਲ ਮੋਤਬਰ ਨੂੰ ਲੈ ਕੇ ਅਸੀਂ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਉਦੋਂ ਧਾਰੋ ਵਾਲੀ ਐਮਪੀ ਸਾਹਿਬ, ਉਹਨਾਂ ਕੋਲ ਗਏ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਤੁਸੀਂ ਜਿਹੜੇ ਡਾਕੂਮੈਂਟ ਤੁਹਾਨੂੰ ਮੈਂ ਕਹੂੰਗਾ ਉਹ ਤੁਸੀਂ ਮੰਗਵਾ ਰੱਖੋ ਤਿਆਰ, ਤੇ ਤੁਹਾਡਾ ਆਪਾਂ ਉਹ ਇਹ ਜੋ ਵੀ ਪ੍ਰੋਸੈਸ ਹੈ ਸ਼ੁਰੂ ਕਰ ਦਿੰਦੇ ਆ। ਉਹ ਤੋਂ ਬਾਅਦ ਆ ਚਲੋ ਜਿੱਦਾਂ ਪਤਾ ਲੱਗਾ ਵੀ ਜਿਹੜੀ ਇਹਨਾਂ ਸ- ਅਹ ਜੋਗਿੰਦਰ ਸਿੰਘ ਸਲਾਰੀਆ ਜੀ ਦੀ ਸੰਸਥਾ ਆ, ਉਹਨਾਂ ਉਹਦੇ ਨਾਲ ਸੰਪਰਕ ਕਰਕੇ ਤੇ ਇਹ ਡੈੱਡ ਬੋਡੀ ਜਿਹੜੀ ਆ ਮੰਗਵਾਈ ਆ। ਕਿਉਂਕਿ ਕੋਈ ਵੀ ਪਰਿਵਾਰ ਮੇਰੇ ਹਿਸਾਬ ਨਾਲ ਆਪਣੇ ਖਰਚੇ ਦੇ ਡੈੱਡ ਬੋਡੀ, ਕਿਉਂਕਿ ਇੱਕ ਤੇ ਪਰਿਵਾਰ ਗਰੀਬ ਹੁੰਦੇ ਆ, ਦੂਜਾ ਬੱਚਾ ਪੂਰਾ ਹੋ ਜਾਂਦਾ, ਇਹ ਇੰਨੇ ਵੱਡੇ ਦੁੱਖ ਵਿੱਚ ਫਿਰ ਕੋਈ ਮਤਲਬ ਕਿੱਦਾਂ ਉਹ ਪੈਸੇ ਖਰਚ ਕੇ ਡੈੱਡ ਬੋਡੀ ਮੰਗਾਊਗਾ। ਪਰ ਮੈਂ ਧੰਨਵਾਦ ਕਰਦਾ ਆ ਵੀ ਹਾਂਜੀ, ਸਾਡੀ ਰੋਜ਼ ਰੰਧਾਵਾ ਸਾਹਿਬ ਨਾਲ ਗੱਲ ਹੁੰਦੀ ਰਹੀ, ਉਹਨਾਂ ਕੱਲੀ ਕੱਲੀ ਸਾਨੂੰ ਦੱਸਿਆ ਵੀ ਅੱਜ ਆਹ ਪ੍ਰੋਸੈਸ ਹੋ ਗਿਆ ਆ, ਇੰਨੇ ਦਿਨਾਂ ਤੱਕ ਤੁਹਾਡੀ ਡੈੱਡ ਬੋਡੀ ਆ ਜਾਊਗੀ। ਚਲੋ ਸੋਲਾਂ ਸਤਾਰਾਂ ਦਿਨਾਂ ਦੇ ਵਿੱਚ ਵਿੱਚ ਡੈੱਡ ਬੋਡੀ ਆ ਗਈ। ਤੇ ਜਿੱਦਾਂ ਜੋਗਿੰਦਰ ਸਿੰਘ ਜੀ ਸਲਾਰੀਆ ਸਾਹਿਬ, ਉਹ ਉਹਨਾਂ ਦੀ ਐਨਜੀਓ ਨੇ ਜਿਹੜਾ ਇਹ ਕੰਮ ਕਰਕੇ ਤੇ ਅਸੀਂ ਸਾਡੇ ਇਹ ਮੁੰਡੇ ਦੀ ਇੱਥੇ ਡੈੱਡ ਬੋਡੀ ਪਹੁੰਚਾਈ। ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਇਦਾਂ ਦੀਆਂ ਵੇਖੋ ਜਿਹੜੇ ਕੰਮ ਸਰਕਾਰਾਂ ਦੇ ਆ, ਵੇਖੋ ਉਹ ਐਨਜੀਓ ਕਰਨ ਦੀਆਂ ਤੇ ਬੜਾ ਹੀ ਉਹਨਾਂ ਇੱਕ ਰੱਬ ਰੱਬ ਰੂਪੀ ਉਹ ਕੰਮ ਕਰਨ ਦੇ ਆ ਜੀ।
ਜੀ ਵੱਡੀ ਗੱਲ ਕਹੀਏ ਤੁਸੀਂ, ਜਦੋਂ ਅਸੀਂ ਕਿਸੇ ਭੁੱਖੇ ਨੂੰ ਇੱਕ ਨਵਾਲਾ ਦਿੰਦੇ ਆ ਨਾ, ਤੇ ਉਹਨੂੰ ਪੁੱਛ ਕੇ ਦੇਖੋ ਕਿ ਰੱਬ ਜਿਹੜਾ ਉੱਪਰ ਬੈਠਾ ਉਹ ਆ ਕਿ ਜਿਹਨੇ ਉਹਦੇ ਮੂੰਹ 'ਤੇ ਨਵਾਲਾ ਪਾਇਆ ਉਹ ਆ। ਜਦੋਂ ਕਿਸੇ ਦੇ ਜ਼ਖਮ ਤੇ ਮਲਮ ਲੱਗਦੀ ਹੈ ਤੇ ਉਹਨੂੰ ਪੁੱਛ ਕੇ ਦੇਖੋ ਰੱਬ ਤੂੰ ਕਿਹਨੂੰ ਕਹੇਗਾ। ਸੋ ਰੱਬ ਅਗਾੜੀ ਅਰਦਾਸਾਂ ਜ਼ਰੂਰ ਕਰ- ਕਰਦੀਆਂ ਨੇ, ਪਰ ਗੁਰਬਾਣੀ ਕਹਿੰਦੀ ਹੈ ਪ੍ਰਭ ਬੋਲੇ ਕਾਇਆ ਕਿਉ ਲੇ, ਕਾਇਆ ਬਿਨਾ ਪ੍ਰਭ ਕੈਸੇ ਬੋਲੇ। ਰੱਬ ਵੀ ਇਨਸਾਨਾਂ 'ਚ ਹੀ ਵੱਸਦਾ ਹੈ। ਸੋ ਇਹ ਇਨਸਾਨ ਫਰਿਸ਼ਤਾ ਰੂਪੀ ਜੋਗਿੰਦਰ ਸਿੰਘ ਸਲਾਰੀਆ, ਜਿਹਨੇ ਇਸ ਪਰਿਵਾਰ ਦੇ ਦਰਦ ਨੂੰ ਸਮਝਿਆ, ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਜਿਹੜੀ ਉਹਨਾਂ ਨਾਲ ਕੀਤੀ ਹੋਈ ਵਾਰਤਾ ਸੀ ਉਹਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਪਰਿਵਾਰ ਦਾ ਪੁੱਤਰ ਇਹਨਾਂ ਦੇ ਹਵਾਲੇ ਕਰ ਦਿੱਤਾ ਹੈ ਬਿਨਾਂ ਕਿਸੇ ਖਰਚੇ ਦੇ। ਸੋ ਇਹ ਪਰਿਵਾਰਾਂ ਦੇ ਲਈ ਉਹ ਫਰਿਸ਼ਤਾ ਇਕੱਲਾ ਇਸ ਪਰਿਵਾਰ ਦੇ ਲਈ ਪੂਰੇ ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਦੇ ਲਈ ਉਹਨੂੰ ਕਈ ਲੋਕ ਉਹਨੂੰ ਰੱਬ ਰੂਪ ਵੀ ਕਹਿੰਦੇ ਨੇ, ਰੱਬ ਵੀ ਮੰਨਦੇ ਨੇ। ਬਹੁਤ ਨੇਕ ਇਨਸਾਨ, ਨੇਕ ਰੂਹ ਹੈ। ਉਮੀਦ ਕਰਦੇ ਹਾਂ ਕਿ ਜਦੋਂ ਵੀ ਉਹ ਇੰਡੀਆ ਆਉਣਗੇ ਪਰਿਵਾਰ ਦੇ ਵਿੱਚ ਇੱਥੇ ਆਣ ਕੇ ਫੇਰ ਪਾਉਣਗੇ। ਸੋ ਸਾਡੇ ਸਾਰਿਆਂ ਦੀਆਂ ਦੁਆਵਾਂ ਸਲਾਰੀਆ ਸਭ ਤੁਹਾਡੇ ਨਾਲ ਨੇ। ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ, ਤਰੱਕੀ ਬਖਸ਼ੇ ਔਰ ਇਸੇ ਤਰ੍ਹਾਂ ਨੇਕੀ ਦੇ ਇਸ ਕਾਰਜ ਦੇ ਵਿੱਚ ਤੁਸੀਂ ਅੱਗੇ ਵਧਦੇ ਰਹੋ। ਔਰ ਇੱਥੋਂ ਦੇ ਸਾਰੇ ਆਵਾਮ ਦੀ ਇੱਕੋ ਹੀ ਆਵਾਜ਼ ਹੈ, ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕੀਆਂ ਉਹ ਕੰਮ ਕਰ ਵਿਖਾਇਆ ਜੋਗਿੰਦਰ ਸਿੰਘ ਸਲਾਰੀਆ ਨੇ।
ਨਹੀਂ, ਇਹ ਬੇੜਾ ਗਰਕਿਆ। ਜੇ ਸਰਕਾਰਾਂ ਸਹੀ ਆ, ਜਿੱਦਾਂ ਕਰਦਾਂਗੇ ਤੁਹਾਡੇ ਸਾਹਮਣੇ ਮਾਨ ਸਰਕਾਰ ਆਈ ਹੈ, ਹੁਣ ਲੋਕਾਂ ਨੂੰ ਬੇਰੁਜ਼ਗਾਰ ਮਿਲੇ, ਇੱਥੇ ਲੋਕ ਬਾਹਰ ਕਿਉਂ ਜਾਣ? ਵਿਚਾਰਾ ਆਪਣੀ ਕਿਰਤ ਕਮਾਈ ਕਰਨ ਗਿਆ ਹੀ ਬਾਹਰ, ਉਹਨੂੰ ਇਹ ਥੋੜਾ ਪਤਾ ਮੈਂ ਡੱਬੇ 'ਚ ਬੰਦ ਹੋ ਕੇ ਆ ਜਾਣਾ। ਬੜਾ ਦੁੱਖ ਲੱਗਣ ਡਿਆ ਵਾ।
ਜੋਗਿੰਦਰ ਸਿੰਘ ਸਲਾਰੀਆ ਇਸ ਮਾਮਲੇ ਦੇ ਵਿੱਚ ਨਾ ਆਉਂਦੇ ਤੇ ਤੁਹਾਨੂੰ ਕੀ ਲੱਗਦਾ ਜੀ ਕਿ ਬੋਡੀ ਆਣੀ ਸੌਖੀ ਸੀ ਜਾਂ ਕਿੰਨਾ ਕੁ ਸਮਾਂ ਲੱਗਦਾ?
ਨਹੀਂ, ਤੁਹਾਨੂੰ ਪਤਾ ਸਮਾਂ ਲੱਗ ਜਾਣਾ ਜੀ। ਮੈਂ ਦੋ ਤਿੰਨ ਮਹੀਨੇ ਤਾਂ ਐਵੇਂ ਲੰਘ ਜਾਣਾ ਜੀ, ਇੱਥੋਂ ਸਰਕਾਰਾਂ ਦੇ ਮਗਰ ਲੱਗ ਜਾਈਏ। ਇਹ ਤਾਂ ਚਲੋ ਪ੍ਰੇਮ ਪਿਆਰ ਹੀ ਉਹਨਾਂ ਦਾ ਸਾਡੇ ਨਾਲ, ਜੋਗਿੰਦਰ ਸਿੰਘ ਸਲਾਰੀਆ ਦਾ ਸਾਡੇ ਵੱਡੇ ਭਰਾ ਨੇ ਤੇ ਸਾਡੇ ਭੰਬਰਾ ਸਾਹਿਬ ਨਾਲ ਵੀ ਗੱਲਬਾਤ ਕਰਦੇ ਰਹਿੰਦੇ, ਚਲੋ ਮੇਰੇ ਨਾਲ ਵੀ ਹੁੰਦੀ ਰਹਿੰਦੀ ਗੱਲਬਾਤ ਉਹਨਾਂ ਦੀ ਫੋਨ ਤੇ।
ਤੇ ਮੈਂ ਤਾਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਇਹੋ ਜਿਹੇ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਸਾਥ ਦਿੰਦੇ ਨੇ। ਉਹ ਇੱਥੋਂ ਤੱਕ ਕੋਸ਼ਿਸ਼ ਕਰਦੇ ਆਪਣੇ ਸਾਰੇ ਕੰਮ ਛੱਡ ਕੇ ਉਹ ਉਹ ਬੰਨੇ ਲੱਗ ਜਾਂਦੇ ਆ।
ਉਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਤੇ ਜਿੱਦਾਂ ਹੁਣ ਬ- ਗੱਡੀ ਆਈ, ਗੱਡੀ ਦਾ ਕੋਈ ਚਾਰਜਸ ਜਾਂ ਕਿਸੇ ਤਰ੍ਹਾਂ ਦਾ ਕੋਈ ਖਰਚਾ ਤਾਂ ਨਹੀਂ?
ਨਾ ਜੀ ਨਾ ਜੀ, ਉਹਨਾਂ ਦੀ ਐਂਬੂਲੈਂਸ ਆਪਣੀ ਆਈ। ਮੈਨੂੰ ਉਹਨਾਂ ਨੇ ਫੋਨ ਕੀਤਾ ਸੀ ਜਿਸ ਕਾਰਨ ਮੈਂ ਤੈਨੂੰ ਡਰਾਈਵਰ ਦਾ ਨੰਬਰ ਭੇਜਤਾ ਵਾ ਤੇ ਇਹਨੂੰ ਐਂਬੂਲੈਂਸ ਵਾਲੇ ਨੂੰ ਫੋਨ ਤੇ ਗੱਲ ਕਰ ਲੈ। ਐਂਬੂਲੈਂਸ ਉਹਨਾਂ ਦੀ ਆਪਣੀ। ਮੈਂ ਅੱਗੇ ਵੀ ਚਲੋ ਡੈੱਡ ਬੋਡੀਆਂ ਮੰਗਾਈਆਂ, ਪਰ ਐਂਬੂਲੈਂਸ ਉਹਨਾਂ ਦੀ ਆਪਣੀ ਆਉਂਦੀ ਆ, ਕੋਈ ਖਰਚਾ ਨਹੀਂ, ਇੱਕ ਰੁਪਈਆ ਵੀ ਪਰਿਵਾਰ ਕੋਲੋਂ ਨਹੀਂ ਲਿਆ। ਜੋ ਕੁਛ ਵੀ ਕੀਤਾ ਉਹਨਾਂ ਨੇ ਆਪਣੇ ਕੋਲੋਂ ਕੀਤਾ ਵਾ। ਮੈਂ ਉਹਨਾਂ ਦਾ ਧੰਨਵਾਦ ਕਰਦਾ ਸਲਾਰੀਆ ਸਾਹਿਬ ਦਾ ਤੇ ਮੇਰਾ ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਤੇ ਪਰਿਵਾਰ ਨੂੰ ਵੀ ਮਗਰ ਭਾਣਾ ਮੰਨਣ ਦਾ ਬਲ ਬਖਸ਼ੇ।
ਆਉਣਾ।
ਮੈਂ ਸੁਰਿੰਦਰ ਸਿੰਘ ਭੰਵਰਾ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਮੈਂਬਰ ਹਾਂ ਜੀ। ਔਰ ਸਾਡਾ ਇਸ ਪਰਿਵਾਰ ਦੇ ਨਾਲ ਬਹੁਤ ਹੀ ਪਿਆਰ ਆ। ਔਰ ਇਹਨਾਂ ਦੇ ਜੋ ਬੇਟਾ ਹੋਲੇ ਡੈਥ ਹੋਈ ਆ, ਉਹਨਾਂ ਦੇ ਬਾਬਾ ਜੀ ਤੋਂ ਲੈ ਕੇ ਹੁਣ ਲਾਗੇ ਬਾਬਾ ਜੀ ਖੜੇ ਨੇ, ਸੇਵਾ ਕਰ ਰਹੇ ਨੇ ਜਗ੍ਹਾ ਦੀ। ਇਹਨਾਂ ਨਾਲ ਸਾਰੇ ਪਰਿਵਾਰ ਦੇ ਨਾਲ ਹੀ ਰੰਧਾਵਾ ਸਾਹਿਬ ਦਾ ਔਰ ਸਾਡਾ ਬਹੁਤ ਹੀ ਦਿਲੀ ਪਿਆਰ ਆ। ਇਹ ਬੱਚਾ ਭਲਵਾਨ ਸੀ, ਘੁਲਦਾ ਸੀ, ਬਹੁਤ ਵਧੀਆ ਇਹਨਾਂ ਦੀ ਭਲਵਾਨੀ ਸੀ। ਔਰ ਇਹਨਾਂ ਨੇ ਬਾਬਾ ਜੀ ਹੋਣਾ ਬੜਾ ਪ੍ਰੇਮ ਦੇ ਨਾਲ ਸਿਖਾਇਆ, ਪੜ੍ਹਾਇਆ, ਸਭ ਕੁਝ ਕੀਤਾ। ਔਰ ਉਹ ਵਿਦੇਸ਼ ਗਿਆ, ਉੱਥੇ ਵੀ ਬੜਾ ਵਧੀਆ ਕੰਮ ਸੀ ਇਹਨਾਂ ਦਾ ਔਰ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਿਹਾ ਸੀ। ਤੇ ਆ ਪਹਿਲਾ ਜੇ ਘਾਟਾ ਪੂਰਾ ਨਹੀਂ ਹੋਇਆ ਤੇ ਦੂਜੀ ਜਿਹੜੀ ਆ ਇਹ ਡੈਥ ਜਿਹੜੀ ਹੋ ਗਈ ਆ, ਮਾਂ ਪਿਓ ਵਾਸਤੇ ਬਹੁਤ ਹੀ ਮਾੜਾ। ਮਤਲਬ ਇਸ ਵੇਲੇ ਦੇਖ ਲਓ ਤੁਹਾਡੇ ਸਾਹਮਣੇ ਮਾਂ ਪਿਓ ਕਿੱਦਾਂ ਕਰਲਾ ਰਿਹਾ। ਬਾਬਾ ਜੀ ਹੁਣੀ ਗਏ ਨਾਲ ਨਾਲ ਸਾਡੇ ਆੜਤੀ ਸਾਹਿਬ ਨੇ ਕੁਲਿੰਦਰ ਸਿੰਘ ਜੀ, ਪਰ ਅਸੀਂ ਹੋਰ ਵੀ ਸਾਡਾ ਬਲਾਕ ਸੰਮਤੀ ਮੈਂਬਰ ਗੁਰਮੇਜ ਸਿੰਘ ਢੋਰ, ਮੈਂ ਨਾਲ ਇਕੱਠੇ ਹੋ ਕੇ ਰੰਧਾਵਾ ਸਾਹਿਬ ਕੋਲ ਗਏ। ਉਹਨਾਂ ਨੂੰ ਸਾਰੀ ਕੰਡੀਸ਼ਨ ਦੱਸੀ। ਉਹਨਾਂ ਨੇ ਮਤਲਬ ਸਲਾਰੀਆ ਸਾਹਿਬ ਨੂੰ ਮਤਲਬ ਟੈਲੀਫੋਨ ਤੇ ਗੱਲ ਕੀਤੀ ਔਰ ਮੈਨੂੰ ਕਹਿੰਦੇ, ਭੌਰਾ ਸਾਹਿਬ, ਮੈਂ ਤੁਹਾਨੂੰ ਸ਼ਾਮ ਤੱਕ ਸਾਰੀ ਗੱਲ ਦਾ ਕਲੀਅਰ ਕਰ ਦੂੰ। ਔਰ ਉਸ ਤੋਂ ਬਾਅਦ ਸ਼ਾਮ ਨੂੰ ਮੈਨੂੰ ਸਲਾਰੀਆ ਸਾਹਿਬ ਦਾ ਫੋਨ ਆ ਗਿਆ ਵੀ ਭੌਰਾ ਸਾਹਿਬ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਮੈਂ ਕੋਸ਼ਿਸ਼ ਕਰ ਰਿਹਾ। ਉਸ ਤੋਂ ਬਾਅਦ ਗਏ ਬਗਾਏ ਦੁਬਾਰਾ ਫੇਰ ਮੇਰੀ ਗੱਲ ਜਿਹੜੀ ਆ ਸਲਾਰੀਆ ਸਾਹਿਬ ਨੂੰ ਹੁੰਦੀ ਰਹੀ ਆ ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਵੀ ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਉਹ ਡੈੱਡ ਬਾਡੀ ਆ ਜਾਊਗੀ। ਤਕਰੀਬਨ ਅੱਜ ਵੀਹਾਂ ਕੁ ਦਿਨਾਂ ਦੇ ਵਿੱਚ ਜਿਹੜੀ ਡੈੱਡ ਬਾਡੀ ਆ ਗਈ, ਨਹੀਂ ਤੇ ਚਾਰ ਚਾਰ ਪੰਜ ਪੰਜ ਮਹੀਨੇ ਲੱਗ ਜਾਂਦੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਕਿ ਸਾਡੀ ਮਦਦ ਕੀਤੀ।
ਸਤਿ ਸ਼੍ਰੀ ਅਕਾਲ ਜੀ। ਅੱਜ ਦੁਖੀ ਹਿਰਦੇ ਨਾਲ ਮੈਂ ਇਹ ਗਗਨਦੀਪ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ ਔਰ ਇਨਸਾਨੀਅਤ ਔਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਗਗਨਦੀਪ ਜੋ ਕਿ ਸਾਊਦੀ ਅਰਬ ਦੇ ਵਿੱਚ ਆਪਣੇ ਪਰਿਵਾਰ ਦੀ ਜਿਹੜੀ ਸੀਗੀ ਉਹ ਕਾਇਆ ਨੂੰ ਪਲਟਣ ਵਾਸਤੇ ਗਿਆ ਸੀਗਾ ਕਿ ਚੰਗੇ ਦਿਨ ਆਉਣਗੇ, ਲੇਕਿਨ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ। ਗਗਨਦੀਪ ਜੋ ਕਿ ਸਾਨੂੰ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਅਲਵਿਦਾ ਕਰ ਗਿਆ ਸੀ, ਅੱਜ ਉਸ ਦਾ ਪਾਰਥਿਕ ਸਰੀਰ ਉਹ ਫਲਾਈਟ ਜਿਹੜੀ ਹੈ ਇੰਡੀਆ ਦੇ ਸਾਢੇ ਤਿੰਨ ਵਜੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਰਹੀ ਹੈ ਔਰ ਸਾਡੀ ਉੱਥੇ ਐਂਬੂਲੈਂਸ ਜਿਹੜੀ ਆ ਉਹ ਲੈ ਕੇ ਉਹਨੂੰ ਪਰਿਵਾਰ ਤੱਕ ਪਹੁੰਚਦੀ ਕਰੇਗੀ। ਸੰਸਕਾਰ ਜਿਹੜਾ ਉਹ ਅੱਜ ਹੀ ਉਸ ਗਗਨਦੀਪ ਦਾ ਉਹਨਾਂ ਦੇ ਪੈਤਰਿਕ ਪਿੰਡ ਦੇ ਵਿੱਚ ਹੋਏਗਾ। ਮੈਂ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਬਰਾਬਰ ਦਾ ਸ਼ਰੀਕ ਹਾਂ ਔਰ ਨਾਲ ਹੀ ਮੈਂ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਮੈਂਬਰ ਪਾਰਲੀਮੈਂਟ ਲੋਕ ਸਭਾ ਗੁਰਦਾਸਪੁਰ, ਜਿਨ੍ਹਾਂ ਨੇ ਮੇਰੇ ਇਹ ਧਿਆਨ ਦੇ ਵਿੱਚ ਗੱਲ ਲਿਆਂਦੀ ਸੀਗੀ। ਉਹਨਾਂ ਨੇ ਮੈਨੂੰ ਦੱਸਿਆ ਫੋਨ ਕਰਕੇ ਕਿ ਇਸ ਤਰ੍ਹਾਂ ਸਾਡੇ ਏਰੀਏ ਦੇ ਕੋਟ ਸੂਰਤ ਮੱਲੀਆਂ ਦੇ ਉਸ ਬੱਚੇ ਦੀ ਅਚਾਨਕ ਬੇਵਕਤੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਇਹ ਇੱਕ ਬੜਾ ਸਾਨੂੰ ਵੀ ਚੈਲੰਜਿੰਗ ਹੋ ਜਾਂਦਾ ਹੈਗਾ ਕਿ ਉੱਥੋਂ ਦੀਆਂ ਸਰਕਾਰਾਂ ਨਾਲ, ਪੁਲਿਸ ਪ੍ਰਸ਼ਾਸਨ ਨਾਲ, ਉਸ ਦੇ ਨਾਲ ਨਾਲ ਆਪਣੀਆਂ ਐਮਬੈਸੀਆਂ, ਕੌਂਸਲੇਟ ਜਨਰਲ ਆਫਿਸਾਂ ਦੇ ਨਾਲ ਮੱਥਾ ਪੇਚੀ ਕਰਨੀ ਪੈਂਦੀ ਹੈਗੀ ਹੈ ਕਿ ਬਹੁਤ ਸਮਾਂ ਲੱਗ ਜਾਂਦਾ ਹੈਗਾ। ਉਹ ਇਨਕੁਆਰੀਆਂ ਦੇ ਵਿੱਚ, ਉਹ ਪੋਸਟਮਾਰਟਮ ਰਿਪੋਰਟ ਦੇ ਵਿੱਚ, ਉਹ N O C no objection certificate ਲੈਣ ਦੇ ਵਿੱਚ, ਉਹ ਫਲਾਈਟ ਦਾ ਯਾਨੀ ਕਿ ਵੀ ਬੰਦੋਬਸਤ ਕਰਨ ਦੇ ਵਿੱਚ, ਹੋਰ ਕਈ ਛੋਟੇ-ਮੋਟੇ ਡਾਕੂਮੈਂਟੇਸ਼ਨ ਹੁੰਦੇ ਹੈਗੇ ਆ ਜਿਨ੍ਹਾਂ ਦੇ ਲਈ ਸਮਾਂ ਲੱਗ ਜਾਂਦਾ। ਪਹਿਲਾਂ ਤੇ ਦੋ ਦੋ ਮਹੀਨੇ, ਚਾਰ ਚਾਰ ਮਹੀਨੇ ਲੱਗ ਜਾਂਦੇ ਸੀ, ਲੇਕਿਨ ਇਹ ਹੁਣ ਇਹ ਹੈ ਕਿ ਹਫ਼ਤਿਆਂ ਦੇ ਵਿੱਚ ਹੀ ਜਿਹੜੀ ਹੈ ਉਹ ਡੈੱਡ ਬਾਡੀ ਚਲੋ ਪਰਿਵਾਰ ਤੱਕ ਪਹੁੰਚ ਜਾਂਦੀ ਹੈਗੀ ਹੈ ਔਰ ਪਰਿਵਾਰ ਜਿਹੜਾ ਉਹਦਾ ਆਪਣੇ ਹੱਥੀਂ ਰਸਮਾਤ ਜਿਹੜੀ ਕ ਪੂਰੀ ਕਰਕੇ ਉਹਨਾਂ ਦਾ ਪੁੱਤ ਤੇ ਵਾਪਸ ਆ ਨਹੀਂ ਜਾਂਦਾ, ਲੇਕਿਨ ਇਹ ਹੈ ਕਿ ਉਹਨਾਂ ਨੂੰ ਇੱਕ ਤਸੱਬਰ ਮਿਲ ਜਾਂਦਾ ਕਿ ਉਹ ਆਪਣੇ ਹੱਥੀਂ ਜਿਹੜਾ ਹੈਗਾ ਉਹ ਉਹਨਾਂ ਦੀ ਰਸਮ ਕਿਰਿਆ ਕਰ ਲੈਂਦੇ ਹੈਗੇ ਆ। ਸੋ ਮੈਂ ਇੱਥੇ ਹੀ ਵੱਡੇ ਭਾਈ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਐਮਪੀ ਗੁਰਦਾਸਪੁਰ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਇਹੋ ਜਿਹੇ ਜ਼ਿੰਮੇਵਾਰ ਜਿਹੜੀਆਂ ਸ਼ਖਸੀਅਤਾਂ ਹੁੰਦੀਆਂ ਹੈਗੀਆਂ, ਚਲੋ ਉਹਨਾਂ ਨੇ ਇਸ ਪਰਿਵਾਰ ਨੂੰ ਬਹੁਤ ਦਿਲਾਸਾ ਦਿੱਤਾ, ਮੇਰੇ ਨਾਲ ਉਹ ਸੰਪਰਕ ਦੇ ਵਿੱਚ ਰਹੇ ਔਰ ਅੱਜ ਉਸ ਬੱਚੇ ਦਾ, ਗਗਨਦੀਪ ਦਾ, ਉਹਨਾਂ ਦੇ ਪਿੰਡ ਦੇ ਵਿੱਚ ਸੰਸਕਾਰ ਹੋ ਰਿਹਾ। ਮੈਂ ਦੁਬਈ ਇਸ ਵੇਲੇ ਔਰ ਮੇਰੀ ਹਾਜ਼ਰੀ ਪਰਿਵਾਰ, ਰਿਸ਼ਤੇਦਾਰ ਔਰ ਸਾਰੇ ਹੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਕਬੂਲ ਕਰਨ, ਮੈਂ ਇਹੋ ਹੀ ਅਰਦਾਸ ਕਰ ਸਕਦਾ। ਧੰਨਵਾਦ।